ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram, Facebook page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। ਅੱਜ ਲਿਆਏ ਹਾਂ ਜੀ ਤਿੰਨ tractor. ਫਿਰ ਪਹਿਲਾ ਆ sonalika 750 DI, ਇਹ ਮਾਡਲ 2003 ਆ, ਪੰਜਾਬ ਦਾ ਨੰਬਰ ਆ, ਚੈਪ ਵਾਲੀ RC ਇਹਦੀ। ਟਾਇਰ ਹੈਗੇ ਇਹਦੇ 75%, ਰੰਗ, ਇੰਜਨ, ਗੇਅਰ, ਲਿਫਟ ਸਭ ਓਕੇ ਵਧੀਆ। PTO ਹੈਗਾ ਇਹਦਾ 540 ਚੱਕਰਾਂ ਵਾਲਾ। ਡਿਮਾਂਡ ਇਹਦੀ ਹੈਗੀ ਆ 2,10,000 ਰੁਪਏ। ਤੇ ਦੂਜਾ tractor ਆ ਜੀ ਫਾਰਮ ਟਰੈਕ 60 ਆ, ਮਾਡਲ ਹੈਗਾ ਇਹ 2009, ਪਹਿਲੇ ਨਾਮ ਤੇ ਆ, ਹਾਈ ਲਿਫਟ ਹੈ ਇਹਦੀ, ਨਵੇਂ ਟਾਇਰ ਆ ਇਹਦੇ, ਰੰਗ ਪੇਂਟ ਇਹਦਾ ਓਰੀਜਨਲ ਹੈ ਸਾਰਾ, ਇੰਜਨ, ਗੇਅਰ, ਲਿਫਟ ਸਭ ਓਕੇ ਆ, ਸ਼ੋਰੂਮ ਕੰਡੀਸ਼ਨ ਆ। ਡਿਮਾਂਡ ਇਹਦੀ ਹੈਗੀ ਆ 3,25,000 ਰੁਪਏ। ਤੇ ਤੀਜਾ tractor ਹੈ ਜੀ sonalika 60 MM ਸੁਪਰ, ਮਾਡਲ ਹੈਗਾ ਆ 2016, ਪਹਿਲੇ ਨਾਮ ਤੇ ਆ ਇਹ, ਪੰਜਾਬ ਦਾ ਨੰਬਰ ਆ, ਟਾਇਰ ਵੀ ਪਹਿਲੇ ਹੀ ਇਹਦੇ 85%, ਸਿਰਫ 1300 ਘੰਟੇ ਚੱਲਿਆ ਹੋਇਆ ਆ। ਪਾਵਰ ਸਟੀਅਰਿੰਗ ਆ ਇਹ, ਆਇਲ ਵਾਲੀਆਂ ਬ੍ਰੇਕਾਂ ਇਹਦੀਆਂ, ਡਬਲ ਕਲੱਚ ਆ, ਸਾਈਡ ਗੇਅਰ ਵਾਲਾ ਆ। ਇਹਦੀ ਡਿਮਾਂਡ ਆ 4,25,000 ਰੁਪਏ। ਤੇ ਤਿੰਨੋਂ ਟਰੈਕਟਰਾਂ ਦਾ ਏਰੀਆ ਆ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ ਸੰਪਰਕ ਕਰੋ 8427725955, 8427725955।